ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਅਸੀਂ ਬਰੈਂਪਟਨ ਸਿਟੀ ਜਿਹੜੀ ਦੇ ਬਾਹਰ ਹਾਂ ਜੀ, ਔਰ ਪਿਛਲੇ ਦਿਨੀ ਇੱਕ ਘਰ ਦੇ ਵਿੱਚ ਡੈਥ ਹੋ ਗਈਆਂ ਸੀ, ਜਿੱਥੇ ਗੋਲੀਆਂ ਅੰਨ੍ਹਾਵਾਹ ਚਲਾ ਕੇ ਅੰਨ੍ਹੇਵਾਹੀ ਜਿਹੜੀ, ਜਿਹਦੇ ਵਿੱਚ ਪਰਿਵਾਰ ਦੇ ਤਿੰਨ ਜੀ ਸੀ, ਜਿਨ੍ਹਾਂ ਦੇ ਵਿੱਚੋਂ ਦੋ ਦੀ ਡੈਥ ਹੋ ਚੁੱਕੀ ਆ ਔਰ ਔਰ ਇੱਕ ਆਪਣੀ ਜ਼ਿੰਦਗੀ ਦੇ ਨਾਲ ਲੜ ਰਹੇ ਆ, ਜਿਨ੍ਹਾਂ ਦੀ ਉਹਨਾਂ ਦੀ ਬੇਟੀ ਹੈ। ਔਰ ਸਾਡੇ ਨਾਲ ਬਾਈ ਜੀ ਹੋਣੇ ਆ। ਸੋ ਬਾਈ ਜੀ, ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ, ਧੰਨਵਾਦ ਜੀ।
ਕਿੱਥੇ ਕੁ ਤੱਕ ਪਹੁੰਚਿਆ ਜੀ ਅੱਜ ਇੱਥੇ candle march ਕੀਤਾ ਗਿਆ ਸਾਡੀ ਕਮਿਊਨਿਟੀ ਕੰਨੀਓਂ? ਚਲੋ ਹੁੰਦਾ ਹੀ ਹੈ ਮੋਢੇ ਨਾਲ ਮੋਢਾ ਲਾ ਕੇ ਖੜਨਾ ਜੀ, ਪਰ ਕਿੱਥੇ ਸਥਿਤੀ ਕੀ ਹੈ ਜੀ ਇਸ ਵੇਲੇ?
ਦੇਖੋ ਜੀ, ਆਪਾਂ ਅਜੇ ਤੱਕ ਤਾਂ ਪੁਲਿਸ ਵੱਲੋਂ ਕੁਝ ਨਹੀਂ ਦੱਸਿਆ ਗਿਆ। ਇਹੀ ਕਿਹਾ ਜਾ ਰਿਹਾ ਕਿ ਅੰਡਰ ਇਨਵੈਸਟੀਗੇਸ਼ਨ ਹੈ। ਜਿੱਦਾਂ ਪਹਿਲਾਂ ਦੱਸਿਆ ਸੀਗਾ ਕਿ ਚਾਰ ਦਿਨ ਪਹਿਲਾਂ ਹੋਮੋਸਾਈਡ ਯੂਨਿਟ, ਹੋਮੋਸਾਈਡ ਯੂਨਿਟ ਉਹ ਹੁੰਦੀ ਹੈ ਕਿ ਜਿੱਥੇ ਕਤਲ ਹੁੰਦਾ ਆ, ਉਹਨਾਂ ਚੀਜ਼ਾਂ ਦੀ ਜਿਹੜੀ ਇਨਵੈਸਟੀਗੇਸ਼ਨ ਕਰਨ ਵਾਲੀ ਇੱਕ ਸਪੈਸ਼ਲ ਬ੍ਰਾਂਚ ਹੈ, ਸਪੈਸ਼ਲ ਯੂਨਿਟ ਹੈ, ਉਹਦੇ ਅਫਸਰ ਘਰੇ ਆ ਕੇ ਜਾਂਦੇ ਨੇ ਚਾਰ ਦਿਨ ਪਹਿਲਾਂ ਇੰਸੀਡੈਂਟ ਵਾਪਰਨ ਤੋਂ ਪਹਿਲਾਂ। ਮਤਲਬ ਉਹਨਾਂ ਦੇ ਕੋਲ ਕੋਈ ਸੋਲਿਡ ਟਿਪ ਸੀਗੀ ਕਿ ਇੱਥੇ ਕੁਝ ਵਾਪਰ ਸਕਦਾ ਆ। ਕੁਝ ਨਹੀਂ ਦੱਸਿਆ ਜਾਂਦਾ ਪਰਿਵਾਰ ਨੂੰ। ਚਾਰ ਦਿਨਾਂ ਬਾਅਦ ਇਹ ਹਾਦਸਾ ਵਾਪਰ ਜਾਂਦਾ ਆ ਤੇ ਅਜੇ ਵੀ ਜਿਹੜੇ ਸਵਾਲ ਨੇ ਉਹਨਾਂ ਦਾ ਜਵਾਬ ਨਹੀਂ ਮਿਲਿਆ ਕਿ ਪੁਲਿਸ ਕਿਉਂ ਆਈ ਸੀ ਉੱਥੇ, ਹੋਮੋਸਾਈਡ ਇਨਵੈਸਟੀਗੇਸ਼ਨ ਯੂਨਿਟ ਕਿਉਂ ਆਈ ਸੀਗੀ, ਇਹ ਹਾਦਸਾ ਵਾਪਰਿਆ, ਲੋਕ ਅਜੇ ਤੱਕ ਫੜੇ ਕਿਉਂ ਨਹੀਂ ਗਏ। ਬਹੁਤ ਸਵਾਲ ਅਜੇ ਬਾਕੀ ਨੇ ਜੀ।
ਪਰ ਜੇ ਆਪਾਂ ਗੱਲ ਕੀਤੀ ਜਾਵੇ ਬਾਈ ਜੀ, ਇਹ ਤਾਂ ਆਪਾਂ ਦੇਖੋ ਕਿੰਨਾ ਸਮੇਂ-ਸਮੇਂ ਸਿਰ ਆਪਾਂ ਚੱਕੀਆਂ ਗੱਲਾਂ ਇਹ, ਪਰ ਇਸ ਗੱਲ ਨੂੰ ਮੇਰੇ ਹਿਸਾਬ ਨਾਲ ਮਹੀਨੇ ਤੋਂ ਉੱਪਰ ਹੋ ਗਿਆ, ਔਰ ਇੱਕ ਜਾਣੇ ਦੇ ਆਪਾਂ ਉੱਦਣ ਹੀ ਸੰਸਕਾਰ ਕਰਤਾ ਸੀ ਕਿਉਂਕਿ ਉਹ ਤਾਂ ਥਾਂ ਤੇ ਹੀ ਡੈਥ ਹੋ ਗਈ ਸੀ ਉਹਨਾਂ ਦੇ।
ਇਹ ਜੀ
ਔਰ ਜੇ ਮਾਤਾ ਜੀ ਦੀ ਗੱਲ ਕੀਤੀ ਜਾਵੇ, ਉਹ ਹਸਪਤਾਲ ਦੇ ਵਿੱਚ ਵਿਚਾਰੇ ਆਪਣੇ ਮੌਤ ਤੇ ਜ਼ਿੰਦਗੀ ਨਾਲ ਲੜਦੇ ਰਹੇ, ਕਿਉਂਕਿ ਅਠਾਰਾਂ ਵੀਹ ਗੋਲੀਆਂ ਲੱਗਣੀਆਂ ਕਿਤੇ ਸੌਖੀ ਗੱਲ ਨਹੀਂ ਹੁੰਦੀ, ਬੰਦਾ ਤਾਂ ਇੱਕ ਨਹੀਂ ਝੱਲ ਸਕਦਾ। ਉੱਤੋਂ ਦੀ ਉਹਨਾਂ ਦੇ ਬੱਚਾ ਬੇਟੀ ਉਹ ਵੀ ਮੇਰੇ ਖਿਆਲ ਹਸਪਤਾਲ ਦੇ ਵਿੱਚ ਜੂਝ ਰਿਹਾ ਜੀ ਜ਼ਿੰਦਗੀ ਤੇ ਮੌਤ 'ਚ। ਪਰ ਇੱਥੇ ਕਿਤੇ ਨਾ ਕਿਤੇ ਤੁਹਾਨੂੰ ਇਹ ਨਹੀਂ ਲੱਗ ਰਿਹਾ ਵੀ ਇਹ being a citizen, they are doesn't matter they are Canadian or they are work permit or student, that's a different story, but ਇੱਕ ਹਿਊਮਨ ਬੀਇੰਗ ਆ ਉਹਦੀ। ਇੱਥੇ ਆਪਾਂ ਕੈਨੇਡਾ ਇਸ ਗੱਲੋਂ ਜਾਣਿਆ ਜਾਂਦਾ ਵੀ ਇਹ ਬੜਾ ਜੀ ਬੰਦੇ ਦਾ ਬੜੀ ਉਹ ਮਦਦ ਕਰਦੇ ਨੇ, ਬੰਦੇ ਨੂੰ ਬੜਾ ਦੇਖਦੇ, ਇੱਥੇ ਤਾਂ ਐਕਚੁਅਲ ਕੁੱਤੇ ਬਿੱਲੇ ਨੂੰ ਵੀ ਚੰਗੀ ਤਰ੍ਹਾਂ ਦੇਖਦੇ ਤਾਂ ਫਿਰ ਇਨਸਾਨ ਸੀਗੇ। ਤੁਸੀਂ ਕੀ ਕਹਿਣਾ ਚਾਹੋਗੇ ਵੀ ਕੀ ਕੀ ਹੋ ਕੀ ਰਿਹਾ, ਕਾਹ ਤੋਂ, ਮਤਲਬ ਕਿੱਦਾਂ?
ਦੇਖੋ ਜੀ, ਜੋ ਇਸ ਸਮੇਂ ਇੱਥੇ ਵਾਪਰਨ ਡਿਆ, ਤੋਂ ਬਾਅਦ ਵੀ ਕਿੰਨੇ ਇੰਸੀਡੈਂਟ ਵਾਪਰ ਗਏ ਨੇ, ਡੀਲਰਸ਼ਿਪਾਂ ਤੇ ਗੋਲੀਆਂ ਚੱਲ ਗਈਆਂ, ਹੋਰ ਘਰਾਂ ਤੇ ਗੋਲੀਆਂ ਚੱਲੀਆਂ ਨੇ। ਇਹ ਦੇਖੋ ਜੀ, ਇਹ ਕੇਸ ਐਜ਼ ਆ ਇੱਕ ਐਗਜ਼ਾਮਪਲ ਸੈੱਟ ਹੋਣਾ ਚਾਹੀਦਾ ਇਹੋ ਜਿਹਾ ਲੋਕਾਂ ਵਾਸਤੇ ਕਿ ਜੇ ਕੁਝ ਕਰੋਗੇ there are ਟਫਰ ਪੈਨਲਟੀਜ਼। ਇੱਕ ਨਾ ਕੈਚ ਐਂਡ ਰਿਲੀਜ਼ ਪਾਲਿਸੀ ਆਪਣੀ ਕੰਟਰੀ ਦੀ ਆ ਕਿ ਕੋਈ ਗੱਡੀ ਚੋਰੀ 'ਚ ਫੜਿਆ ਜਾਂਦਾ, ਉਹ ਸਵੇਰੇ ਚੋਰੀ ਕਰਦਾ, ਸ਼ਾਮਾਂ ਨੂੰ ਫੜਿਆ ਗਿਆ, ਅਗਲੇ ਦਿਨ ਸ਼ਾਮਾਂ ਨੂੰ ਹੀ ਬਾਹਰ ਆ ਜਾਂਦਾ ਨਾ। ਇਹ ਬੰਦ ਹੋਣਾ ਚਾਹੀਦਾ ਹੈ। ਦੇਖੋ, ਚੋਰੀ ਦੀ ਗੱਡੀ ਯੂਜ਼ ਹੋਈ ਆ, ਜੇ ਚੋਰੀ ਦੀ ਗੱਡੀ ਨਾ ਹੁੰਦੀ ਤਾਂ ਆਪਣੀ ਗੱਡੀ ਲੈ ਕੇ ਕੋਈ ਬੰਦਾ ਇੱਥੇ ਕਤਲ ਕਰਨ ਨਹੀਂ ਜਾਂਦਾ।
ਕੋਈ ਨਾ, ਬਿਲਕੁਲ
ਜਿਹੜੇ ਇਲੀਗਲ ਵੈਪਨਸ ਨੇ, ਹੁਣ ਤਾਂ ਕੈਨੇਡਾ ਬਾਰਡਰ ਸਿਕਿਉਰਿਟੀ ਨੇ ਵੀ ਇਹ ਗੱਲ ਕਹਿ ਦਿੱਤੀ ਹੈ ਕਿ ਸਾਡੇ ਅਸੀਂ ਅੰਡਰ ਫੰਡਡ ਆ, ਅਸੀਂ ਕਿੱਦਾਂ ਰੋਕ ਲਈਏ ਹਥਿਆਰਾਂ ਦੀ ਤਸਕਰੀ।
ਜਿਹੜੀ ਸਾਡੀ ਸਰਕਾਰ ਪੰਜ ਬਿਲੀਅਨ ਡਾਲਰ ਕਿਸੇ ਨੂੰ ਦੇਤਾ, ਦਸ ਬਿਲੀਅਨ ਕਿਸੇ ਨੂੰ ਦੇਤਾ, ਅਸੀਂ ਆਪਣੇ ਬਾਰਡਰ ਕਿਉਂ ਨਹੀਂ ਸਿਕਿਉਰ ਕਰ ਸਕਦੇ? ਅਸੀਂ ਆਪਣੀ ਜਿਹੜੀ ਸੀ ਬੀ ਐਸ ਏ ਜਿਹੜੀ, ਸੌਰੀ ਟੂ ਸੇ ਮੇਰੀ ਲੈਂਗੁਏਜ, ਕਿ ਰੋਜ਼ ਰੋਂਦੇ ਆ ਕਿ ਸਾਡੇ ਕੋਲ ਇਨਫ ਰਿਸੋਰਸਸ ਨਹੀਂ ਹੈਗੇ ਆਪਣੀ ਕੰਟਰੀ ਨੂੰ ਪ੍ਰੋਟੈਕਟ ਕਰਨ ਵਾਸਤੇ, ਤੇ ਜਿਹੜੇ ਹਥਿਆਰ ਅੰਦਰ ਆ ਰਿਹਾ, ਜਿਹੜਾ ਡਰੱਗ ਇਸ ਕੰਟਰੀ 'ਚ ਆ ਰਿਹਾ, ਉਹਨੂੰ ਰੋਕਣ ਵਾਸਤੇ, ਤੇ ਉਹਨਾਂ ਨੂੰ ਇਹ ਪੈਸਾ ਕਿਉਂ ਨਹੀਂ ਦਿੱਤਾ ਜਾ ਰਿਹਾ?
ਹੂੰ ਹੂੰ
ਈਵਨ ਕਿ ਹੁਣ ਜਿਹੜੇ ਕੈਲਗਰੀ ਦੇ ਚੀਫ ਨੇ, ਜਿਹੜੀ ਪ੍ਰੋਵਿੰਸ਼ੀਅਲ ਪੁਲਿਸ ਦੇ ਜਿਹੜੇ ਸੈਵਰਲ ਡਿਵੀਜ਼ਨਸ ਦੇ ਜਿਹੜੇ ਚੀਫਸ ਨੇ, ਉਹ ਸਾਹਮਣੇ ਆ ਕੇ ਗੱਲ ਕਹਿ ਚੁੱਕੇ ਆ, ਉਹ on camera media press conferences ਉਹ ਕਰ ਚੁੱਕੇ ਨੇ, ਇਹ ਕਹੇ ਕਿ ਜਿਹੜੀ ਅਸੀਂ ਆਪਣਾ ਕੰਮ ਕਰਦੇ ਆ, ਸਾਡਾ ਕੰਮ ਆ ਬੰਦਾ ਫੜ ਕੇ ਜੇਲ੍ਹ ਲੈ ਕੇ ਜਾਣਾ, ਉਹਨੂੰ ਕੋਰਟ ਲੈ ਕੇ ਜਾਣਾ।
ਹੂੰ ਹੂੰ ਹੂੰ
ਅਸੀਂ ਫੜਦੇ ਆ, ਸ਼ਾਮਾਂ ਨੂੰ ਬੇਲ ਹੋਈ ਹੁੰਦੀ ਆ, ਉਹੀ ਬੰਦਾ ਦੁਬਾਰਾ ਦੂਜੇ ਦਿਨ, ਤੀਜੇ ਦਿਨ ਫਿਰ ਫੜਿਆ ਜਾਂਦਾ ਆ।
ਫਿਰ ਬਿਲਕੁਲ
ਸੋ ਇਹ ਜਿਹੜੀ ਕੈਚ ਐਂਡ ਰਿਲੀਜ਼ ਪਾਲਿਸੀ ਆ, and there should be tougher penalties, ਕਿ ਜਿਹੜਾ ਬੰਦਾ ਦੋ ਵਾਰੀ, ਤਿੰਨ ਵਾਰੀ ਕ੍ਰਾਈਮ ਦੇ ਵਿੱਚ ਹੋ ਗਿਆ, ਜਿੱਦਾਂ ਅਮਰੀਕਾ ਦੇ ਵਿੱਚ ਹੈਗੀ ਆ ਕਿ ਜੇ ਚਾਰ ਪੰਜ ਵਾਰੀ ਤੁਸੀਂ ਕ੍ਰਾਈਮ 'ਚ ਚਾਰਜ ਹੋ ਗਏ, ਫਿਰ ਉਹ ਛੱਡਦੇ ਨਹੀਂ, ਫਿਰ ਉਹ ਸਾਰੀ ਉਮਰ ਉੱਥੇ ਰਹਿੰਦੇ ਆ।
ਫਿਰ ਨਿਕਲਦੇ ਆ ਬਿਲਕੁਲ। ਹੂੰ
ਸੋ ਇਹੋ ਜਿਹੇ ਜਿਹੜੇ ਇਨਸਾਨ ਹੈਗੇ ਨੇ ਨਾ, ਸੋ ਅਸੀਂ ਉਹਨਾਂ ਦੀ ਤੇ ਹਿਊਮਨ ਰਾਈਟਸ ਦੀ ਗੱਲ ਕਰ ਲੈਂਦੇ ਆ, ਜਿਹੜਾ ਪਰਿਵਾਰ ਮਾਰਿਆ ਗਿਆ ਜਾਂ ਜਿਹਦੇ ਨਾਲ ਇਨਸੀਡੈਂਟ ਵਾਪਰਦਾ ਆ, ਉਹਦੀ ਹਿਊਮਨ ਰਾਈਟਸ ਦੀ ਗੱਲ ਕੌਣ ਕਰੂਗਾ?
ਉਹਦੀ ਬਿਲਕੁਲ ਕੌਣ?
ਸੋ ਇਹ ਜਿਹੜੀ ਕੈਚ ਐਂਡ ਰਿਲੀਜ਼ ਪਾਲਿਸੀ ਆ, ਇਹ ਇਹ ਬੰਦ ਹੋਣੀ ਚਾਹੀਦੀ ਆ। There should be a tougher penalties, tougher laws. ਇਹ ਨਹੀਂ ਕਿ ਗੱਡੀ ਚੋਰੀ ਕੀਤੀ ਤੇ ਕੁਛ ਨਹੀਂ ਹੋਇਆ ਤੇ ਛੱਡ ਤੇ ਸਵੇਰੇ ਰਿਲੀਜ਼ ਕਰਤਾ।
ਹੂੰ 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 ਹੂੰ
ਐਟਲੀਸਟ ਜਦੋਂ ਉਹਨਾਂ ਨੂੰ ਪਤਾ ਹੋਊਗਾ ਕਿ ਅਸੀਂ ਅਰੈਸਟ ਹੋਵਾਂਗੇ, ਅਸੀਂ ਪੰਜ ਸਾਲ, ਦਸ ਸਾਲ ਅੰਦਰ ਰਹਿ ਕੇ ਆਵਾਂਗੇ, ਤੇ ਐਟਲੀਸਟ ਜੇ ਉਹ ਬੰਦੇ ਅੰਦਰ ਰਹਿਣਗੇ, ਕਮਿਊਨਿਟੀ ਤਾਂ ਸੇਫ ਰਹੂਗੀ ਨਾ।
ਹੂੰ ਹੂੰ
ਸੋ ਇਹ ਬੰਦ ਹੋਣਾ ਚਾਹੀਦਾ ਜੀ ਕੈਚ ਐਂਡ ਰਿਲੀਜ਼।
ਪਰ ਪਰ ਜੇ ਆਪਾਂ ਪਰ ਜੇ ਆਪਾਂ ਸੌਰੀ ਮੈਂ ਤੁਹਾਨੂੰ ਟੋਕ ਰਿਹਾ ਜੀ, ਪਰ ਜੇ ਆਪਾਂ ਇਹਦੇ ਵਿੱਚ ਗੱਲ ਕੀਤੀ ਜਾਵੇ ਜਿਹੜੀ ਇਹ ਤੁਸੀਂ ਆਪਾਂ ਜੇ ਇਹਦੇ ਰਿਲੇਟਡ ਹੀ ਆਪਾਂ ਗੱਲ ਕਰੀਏ, ਪਰ ਇਹਦੇ ਵਿੱਚ ਕੋਈ ਐਮਪੀਪੀਜ਼ ਹੋ ਗਿਆ, ਐਮਪੀ ਹੋ ਗਿਆ, ਅਸੀਂ ਉਸ ਦਿਨ ਵੀ ਆਏ ਸੀਗੇ, ਉਦੋਂ ਆਪਾਂ ਮੈਨੂੰ ਲੱਗਦਾ ਵੀ ਸ਼ਾਇਦ ਕੋਈ ਆਇਆ ਨਹੀਂ ਸ਼ਾਇਦ, ਕਿਉਂਕਿ ਅਸੀਂ ਕੈਲੇਡਨ 'ਚ ਸ਼ਾਇਦ ਪੈਂਦੇ ਹਾਂ, ਪਰ ਇਹਦੇ ਨਾਲ ਕੋਈ ਮੈਟਰ ਨਹੀਂ ਕਰਦਾ, ਵੀ ਆਰ ਸਟਿਲ ਕੈਨੇਡੀਅਨਸ ਤੇ ਸਭ ਨੂੰ ਮੇਰੇ ਹਿਸਾਬ ਨਾਲ ਆਉਣਾ ਚਾਹੀਦਾ, ਕਿਉਂਕਿ ਜੇ ਪਿੱਛੇ ਬੈਕ ਹੋਮ ਦੇ ਵਿੱਚ ਸਾਡੇ ਕੋਈ ਡੈਥ ਹੋ ਜੇ ਨਾ ਕਿਸੇ ਦੇ ਘਰੇ, ਤਾਂ ਵੈਸੇ ਹੀ ਆਪਾਂ ਸਿੰਪਥੀ ਲਈ ਚਲੇ ਜਾਂਦੇ ਹਾਂ।
ਹਾਂਜੀ ਹਾਂਜੀ ਬਿਲਕੁਲ।
ਪਰ ਮੈਨੂੰ ਲੱਗਦਾ ਨਹੀਂ ਇੱਥੇ ਵੀ ਮੈਨੂੰ ਅੱਜ ਕੋਈ ਸ਼ਾਇਦ ਇੱਥੇ ਕੋਈ ਕਮਿਊਨਿਟੀ ਦਾ ਬਹੁਤ ਪਤਵੰਤਾ ਸੱਜਣ ਜਿਹਨੂੰ ਕਹਦੇ ਐਮਪੀ ਐਮਪੀਜ਼ ਕੋਈ ਆਇਆ ਨਹੀਂ, ਵੀ ਕੋਈ ਇੱਕ ਵਿਸ਼ਵਾਸ ਹੁੰਦਾ ਵੀ ਨਹੀਂ ਯਾਰ ਅਸੀਂ ਐਂ ਕਰਾਂਗੇ, ਤੁਸੀਂ ਫਿਕਰ ਨਾ ਕਰੋ, ਅਸੀਂ ਤੁਹਾਡੇ ਨਾਲ ਖੜੇ ਹਾਂ, ਇਦਾਂ ਦੀ ਕੋਈ ਲੱਗਾ ਜੀ ਤੁਹਾਨੂੰ?
ਦੇਖੋ ਜੀ, ਕੋਈ ਪ੍ਰੋਪਰ ਸਪੋਰਟ ਕਿਸੇ ਵੀ ਅ, ਅਦਾਰੇ ਵੱਲੋਂ ਜਿਹੜੀ ਨਹੀਂ ਮਿਲੀ ਹੈ ਨਾ, ਕਿ ਐਡਾ ਵੱਡਾ ਇਨਸੀਡੈਂਟ ਵਾਪਰਿਆ ਹੋਵੇ ਫੈ- ਇੱਕ ਕਮਿਊਨਿਟੀ ਦੇ ਵਿੱਚ ਤੇ ਪਰਿਵਾਰ ਦੇ ਨਾਲ ਐਡਾ ਵੱਡਾ ਇਨਸੀਡੈਂਟ ਵਾਪਰ ਜੇ।
ਹੂੰ ਹੂੰ
ਜੋ ਸਪੋਰਟ ਕਮਿਊਨਿਟੀ ਤੋਂ ਜਾਂ ਹੋਰ ਆਪਣੇ ਕਮਿਊਨਿਟੀ ਤੋਂ ਬਹੁਤ ਸਪੋਰਟ ਹੈਗੀ ਹੈ ਜੇ ਆਮ ਗੱਲ ਕਰੀਏ, ਮੀਡੀਆ ਤੋਂ ਹੈਗੀ ਆ, ਪਰ ਜਿਹੜੇ ਇਲੈਕਟਿਡ ਅਫੀਸ਼ੀਅਲਸ ਨੇ ਉਹਨਾਂ ਵਿੱਚੋਂ ਸਿਰਫ ਅੱਜ ਜਗਮੀਤ ਸਿੰਘ ਇੱਥੇ ਪਹੁੰਚੇ ਸੀਗੇ, ਹਰਕੀਰਤ ਸਿੰਘ ਪਹੁੰਚੇ ਸੀਗੇ ਤੇ ਆਪਣੇ ਬਰੈਂਪਟਨ ਸਾਊਥ ਜਿਹੜੇ ਆਪਣੇ ਟਰਾਂਸਪੋਰਟ ਮਿਨਿਸਟਰ ਨੇ ਪ੍ਰਭਮੀਤ ਸਰਕਾਰੀਆ, ਉਹ ਜ਼ਰੂਰ ਪਹੁੰਚੇ ਸੀਗੇ।
ਹੂੰ
ਪਰ they can do better, they can do a lot. ਇਹਦੇ ਵਿੱਚ ਕਰਨ ਵਾਲਾ ਬਹੁਤ ਕੁਛ ਹੈ, ਕਿਉਂਕਿ ਇਹ ਇਨਸੀਡੈਂਟ ਇਦਾਂ ਦਾ ਆਇਆ ਕਿ ਸਾਰਾ ਪਰਿਵਾਰ ਮਾਰਿਆ ਗਿਆ ਯਾਰ।
ਹੂੰ
ਅੱਜ ਇੱਕ ਦੇ ਘਰ ਦੇ ਵਿੱਚ ਹੋਇਆ, ਕੱਲ ਨੂੰ ਉਹ ਦੂਸਰੇ ਦੇ ਘਰ ਦੀਆਂ ਡੋਰਾਂ ਖੋਲ ਕੇ ਗੋਲੀਆਂ ਮਾਰਨਗੇ, ਕਿਉਂਕਿ ਹੌਸਲੇ ਉਹਨਾਂ ਦੇ ਦਿਨ ਬ ਦਿਨ ਵਧਣਗੇ।
ਕੱਲ੍ਹ ਨੂੰ ਬਿਲਕੁਲ ਜੀ ਬਿਲਕੁਲ।
ਸੋ ਇਸ ਚੀਜ਼ ਨੂੰ, ਅਹ ਇਸ ਜਿਹੜਾ ਕੇਸ ਆ, ਇਹਨੂੰ ਪ੍ਰਾਇਓਰਟੀ ਤੇ ਇਨਵੈਸਟੀਗੇਸ਼ਨ, ਅਸੀਂ ਤਾਂ ਇੱਥੋਂ ਤੱਕ ਡਿਮਾਂਡ ਕਰਦੇ ਹਾਂ ਕਿ ਇਹ ਕੇਸ ਆਰਸੀਐਮਪੀ ਨੂੰ ਦਿੱਤਾ ਜਾਣਾ ਚਾਹੀਦਾ, ਕਿਉਂਕਿ ਇਹ ਬਹੁਤ ਹਾਈ ਪ੍ਰੋਫਾਈਲ ਕੇਸ ਹੈ।
ਹੂੰ ਬਸ ਬਿਲਕੁਲ ਬਿਲਕੁਲ
ਤੇ ਉਸ ਤੋਂ ਬਾਅਦ ਦੇਖੋ ਕਿ ਪੀਲ ਰੀਜਨ ਪੁਲਿਸ ਦੇ ਆਫੀਸਰਸ ਉੱਥੇ ਗਏ ਸੀਗੇ, ਉਹ ਡੈਫੀਨਿਟਲੀ ਆਪਣੇ ਆਫੀਸਰਸ ਨੂੰ ਬਚਾਉਣ ਦੀ ਕੋਸ਼ਿਸ਼ ਕਰਨਗੇ ਕਿ ਕਿਉਂ ਉੱਥੇ ਗਏ ਸੀਗੇ, ਕਿਉਂ ਨਹੀਂ ਦੱਸਿਆ ਗਿਆ।
ਗਾਇਸ। ਹੂੰ ਹੂੰ ਹੂੰ
ਕਿਤੇ ਨਾ ਕਿਤੇ ਕਨਫਲਿਕਟ ਆਫ ਇੰਟਰਸਟ ਆਊਗਾ। ਪੀਲ ਰੀਜਨ ਪੁਲਿਸ ਜੇ ਇਨਵੈਸਟੀਗੇਸ਼ਨ 'ਚ ਸ਼ਾਮਲ ਹੁੰਦੀ ਆ, ਉਹ ਸ਼ਾਮਲ ਨਹੀਂ ਹੋਣੇ ਚਾਹੀਦੇ, ਤੇ ਪਲੱਸ ਜਿਹੜੀ ਕੇਸ ਇਨਵੈਸਟੀਗੇਸ਼ਨ ਆ, ਇਹ ਆਰਸੀਐਮਪੀ ਤੋਂ ਹੋਣੀ ਚਾਹੀਦੀ ਹੈ ਜੀ। Thank you, thank you.
Thank you so much, thank you, thank you.
ਸੋ ਤੁਸੀਂ ਦੇਖਿਆ ਕਿਸ ਤਰ੍ਹਾਂ ਜਿਹੜੀ ਇਹ ਪਿਛਲੇ ਦਿਨੀ ਜਿਹੜੀਆਂ ਆਪਣੇ ਘਰ ਦੇ ਵਿੱਚ ਜਿੱਥੇ ਹਮਲਾ ਹੋਇਆ ਸੀ, ਉਹਦੇ ਵਿੱਚ ਦੋ ਡੈਥਸ ਹੋ ਚੁੱਕੀਆਂ ਨੇ। ਇੱਕ ਉਹਨਾਂ ਦੀ ਜਿਹੜੀ ਬੱਚੀ ਆ, ਬੇਟੀ ਆ ਉਹਨਾਂ ਦੀ, ਉਹ ਜ਼ਿੰਦਗੀ ਤੇ ਮੌਤ ਦੇ ਵਿੱਚ ਸਟਿਲ ਹਲੇ ਹਸਪਤਾਲ ਦੇ ਵਿੱਚ ਆ। ਔਰ ਅੱਜ ਉਸ ਦੇ ਸੰਦਰਭ ਦੇ ਵਿੱਚ ਇੱਥੇ ਇੱਕ candle march ਕੱਢਿਆ ਗਿਆ, ਜਿੱਥੇ ਕਮਿਊਨਿਟੀ ਨੂੰ ਸੱਦਾ ਦਿੱਤਾ ਗਿਆ ਸੀ ਵੀ ਇਸ ਫੈਮਿਲੀ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੋ, ਤਾਂ ਕਿ ਜਿਹੜਾ ਇਨਸਾਫ ਦੀ ਜਿਹੜੀ ਮੰਗ ਆ ਉਹ ਸਟਿਲ ਅਸੀਂ ਸਰਕਾਰਾਂ ਅੱਗੇ ਰੱਖ ਸਕੀਏ, ਤਾਂ ਕਿ ਹਲੇ ਤੱਕ ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ ਔਰ ਉਹ ਹਲੇ ਵੀ ਆਪਣੇ ਇਨਸਾਫ ਦੀ ਮੰਗ ਕਰ ਰਹੇ। ਔਰ ਇਹਦੇ ਵਿੱਚ ਉਹਨਾਂ ਦੀ ਜਿਹੜੇ ਆਪਣੇ ਮਾਤਾ ਜੀ ਸੀ, ਉਹਨਾਂ ਦੀ ਵੀ ਡੈਥ ਹੋ ਗਈ। ਉਹਨਾਂ ਦਾ ਕੱਲ੍ਹ ਨੂੰ ਇਹਨਾਂ ਨੇ ਫਿਊਨਰਲ ਆ, ਕੱਲ੍ਹ ਨੂੰ ਸੰਸਕਾਰ ਰੱਖਿਆ ਗਿਆ। ਔਰ ਕਿਤੇ ਨਾ ਕਿਤੇ ਜਿਹੜੀ ਇਹ ਕਮਿਊਨਿਟੀ ਦੀ ਆਵਾਜ਼ ਆ, ਇਹ ਉੱਥੇ ਤੱਕ ਪਹੁੰਚਣੀ ਚਾਹੀਦੀ ਆ, ਔਰ ਪਰਿਵਾਰ ਦੀ ਵੀ ਆਵਾਜ਼, ਕਿਉਂਕਿ ਜਿਹੜਾ ਇਨਸਾਫ ਜੇ ਉਹਨਾਂ ਨੂੰ ਮਿਲਦਾ ਤਾਂ ਹੀ ਉਹਨਾਂ ਦੀ ਮਨ ਨੂੰ ਸੰਤੁਸ਼ਟੀ ਹੋਏਗੀ, ਕਿਉਂਕਿ ਉਹਨਾਂ ਦੇ ਘਰ ਦੇ ਜੀ ਤਾਂ ਆਲਰੇਡੀ ਚਲੇ ਹੀ ਗਏ ਆ। ਸੋ ਕੈਮਰਾਮੈਨ ਯੁਵਰਾਜ ਦੇ ਨਾਲ ਭੁਪਿੰਦਰ ਗਰੇਵਾਲ, daily post Punjabi, Brampton, Canada.